ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਬਣਾ ਰਹੇ ਹਾਂ ਅਸੀਂ ਬਿਨਾਂ ਵੇਸਣ ਤੋਂ Pakode. ਰਾਤ ਦੀ ਇੱਕ ਮੂੰਗੀ ਦੀ ਦਾਲ ਬਚੀ ਵੀ ਤੀ ਕੌਲੀ, ਬੱਚਿਆਂ ਨੇ ਖਾਧੀ ਨਹੀਂ, ਹੁਣ ਇਹਨਾਂ ਨੂੰ ਇਹੀ ਖਿਲਾਉਂਗੀ। ਪਹਿਲਾਂ ਤਾਂ ਦੋ ਪਿਆਜ਼ ਕੱਟ ਲਏ ਆਪਣੇ ਵੱਡੇ, ਉਹਨਾਂ ਦੇ ਲੱਛੇ ਸਾਰੇ ਉਧੇੜ ਲਏ, ਕੱਲਾ ਕੱਲਾ ਪਿਆਜ਼ ਕਰ ਲਿਆ। ਉਹ ਤੋਂ ਬਾਅਦ ਆਪਾਂ ਨੇ ਇੱਕ ਮੂੰਗੀ ਦੀ ਦਾਲ ਦੀ ਕੌਲੀ ਪਾ ਲਈ, ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਈ। ਲਓ ਜੀ, ਫਿਰ ਇਹਦੇ ਵਿੱਚ ਪਾਈ ਇੱਕ ਚਮਚਾ ਕਸੂਰੀ ਮੇਥੀ, ਇੱਕ ਚਮਚਾ ਹਰੀ ਮਿਰਚ, ਅਦਰਕ ਤੇ ਲਸਣ ਦਾ, ਅੱਧਾ ਚਮਚਾ ਗਰਮ ਮਸਾਲਾ, ਅੱਧਾ ਚਮਚਾ ਲਾਲ ਮਿਰਚ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਹਲਦੀ ਦਾ, ਇੱਕ ਚਮਚਾ ਨੂਣ ਦਾ। ਇਹਨੂੰ ਚੰਗੀ ਲਓ ਜੀ, ਇਹਦੇ ਵਿੱਚ ਪਾ ਲਈ ਅੱਧੀ ਕੌਲੀ ਸੂਜੀ ਦੀ। ਲਓ ਜੀ, ਅੱਧੀ ਇਹਦੇ 'ਚ। ਲਓ ਜੀ, ਮਿਸ਼ਰਣ ਹੋ ਗਿਆ ਤਿਆਰ। ਜੇ ਥੋੜ੍ਹਾ ਜਿਹਾ ਸਖਤ ਹੋਵੇ, ਥੋੜ੍ਹਾ ਜਿਹਾ ਪਾਣੀ ਐਡ ਕਰ ਲਓ ਇਹਦੇ ਵਿੱਚ। ਇਹ ਹੋ ਗਏ ਤਿਆਰ, ਬਹੁਤ ਵਧੀਆ ਕੁਰਕੁਰੇ Pakode ਬਣੇ। ਕੁਰਕੁਰੇ Pakode ਬਣ ਕੇ ਹੋ ਗਏ ਤਿਆਰ। ਆਪ ਵੀ ਖਾਓ ਤੇ ਆਪਣੇ ਬੱਚਿਆਂ ਨੂੰ ਵੀ ਖਿਲਾਓ।